ਦਸ ਰੁਪਏ ਪਿੱਛੇ ਭਜਾਇਆ ਟ੍ਰੇਨ ਦੇ ਨਾਲ-ਨਾਲ ਨੌਜਵਾਨ ਨੇ ਮੌਕੇ ਤੇ ਬਣਾਈ ਵੀਡੀਓ। ਅਕਸਰ ਹੀ ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ ਜੋ ਕਿ ਗਰੀਬਾਂ ਦਾ ਹੱਕ ਮਾਰ ਲੈਂਦੇ ਨੇ, ਜਿਵੇਂ ਕਿ ਇਸ ਗਰੀਬ ਨੌਜਵਾਨ ਨਾਲ ਹੋਇਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਟ੍ਰੇਨ ਦੇ ਨਾਲ ਭੱਜਦਾ ਦਿਖਾਈ ਦੇ ਰਿਹਾ ਹੈ। ਇਹ ਇੱਕ ਰੇਲਵੇ ਸਟੇਸ਼ਨ ਦੀ ਵੀਡੀਓ ਹੈ। ਦਰਅਸਲ ਇਹ ਮੁੰਡਾ ਦਸ ਰੁਪਏ ਲਈ ਟ੍ਰੇਨ ਦੇ ਨਾਲ ਭੱਜ ਰਿਹਾ ਹੈ, ਕਿਉਂਕਿ ਟ੍ਰੇਨ ਵਿੱਚੋਂ ਜੋ ਵਿਅਕਤੀ ਤੋਂ ਇਹ ਮੁੰਡਾ ਪੈਸੇ ਮੰਗ ਰਿਹਾ ਹੈ, ਉਸਨੇ ਸਟੇਸ਼ਨ ਤੇ ਇਸ ਮੁੰਡੇ ਕੋਲੋਂ ਕੋਈ ਚੀਜ਼ ਖਰੀਦੀ ਸੀ ਅਤੇ ਕਹਿੰਦਾ ਕਿ ਮੈਂ ਪੈਸੇ ਖੁੱਲੇ ਲੈ ਕੇ ਆਉਣਾ, ਪਰ ਜਦੋਂ ਉਹ ਪੈਸੇ ਦੇਣ ਆਇਆ ਹੀ ਨਹੀਂ, ਜਦੋਂ ਇਹ ਮੁੰਡਾ ਪੈਸੇ ਲੈਣ ਗਿਆ ਤਾਂ ਟ੍ਰੇਨ ਤੁਰ ਪਈ। ਇਹ ਮੁੰਡਾ ਉਸ ਵਿਅਕਤੀ ਦੀਆਂ ਮਿੰਨਤਾਂ ਕਰਦਾ ਰਿਹਾ ਕਿ ਮੇਰੇ ਪੈਸੇ ਦੇ ਦੇ, ਪਰ ਉਸ ਬੰਦੇ ਨੇ ਇਸ ਗਰੀਬ ਮੁੰਡੇ ਦੇ ਪੈਸੇ ਨਹੀਂ ਦਿੱਤੇ। ਉਸ ਟ੍ਰੇਨ ਵਿੱਚ ਬੈਠੇ ਇੱਕ ਹੋਰ ਨੌਜਵਾਨ ਨੇ ਇਸ ਦੀ ਮੌਕੇ ਤੇ ਵੀਡੀਓ ਬਣਾ ਲਈ, ਪਰ ਇਸ ਗਰੀਬ ਨੂੰ ਪਤਾ ਨਹੀਂ ਪੈਸਿਆਂ ਦੀ ਕਿੰਨੀ ਕੁ ਲੋੜ ਹੋਵੇਗੀ ਜੋ ਵਿਚਾਰਾ ਦਸ ਰੁਪਏ ਲਈ ਲਗਭਗ ਇੱਕ ਕਿਲੋਮੀਟਰ ਤੱਕ ਟ੍ਰੇਨ ਦੇ ਨਾਲ ਭੱਜਦਾ ਰਿਹਾ ਤੇ ਜਦੋਂ ਟ੍ਰੇਨ ਤੇਜ਼ ਹੋ ਜਾਂਦੀ ਏ ਤਾਂ ਵਿਚਾਰਾ ਥੱਕ ਕੇ ਖੜ ਜਾਂਦਾ ਏ। ਸੋ ਤੁਸੀਂ ਇਹੋ ਜਿਹੇ ਗਰੀਬ ਲੋਕਾਂ ਦਾ ਹੱਕ ਖਾਣ ਵਾਲਿਆਂ ਬਾਰੇ ਕੀ ਕਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।